ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ, ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜਾਊਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲੋਂ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ, ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਪਤਾ ਕਰ ਲਓ ਕਿਹਨੇ ਭਰਤੀ ਕੀਤਾ, ਮੈਂ ਹੀ ਕੀਤਾ ਨਾ। ਤੁਸੀਂ ਦੇਖੋ 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ। ਆ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆ ਤੁਹਾਡੀ ਮਾਂ ਪਾਰਟੀ ਹੈ, ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ, ਮਹਾਰਾਸ਼ਟਰ ਸਰਕਾਰ ਬਣਾਉਣ ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ, ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ। ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਸੀ ਇੱਥੇ। ਇਸ ਕਰਕੇ ਜੇ ਪੰਥ ਨੂੰ, ਪੰਜਾਬ ਨੂੰ, ਪੰਜਾਬ ਵਿੱਚ ਤਰੱਕੀ ਕਰਾਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਦੇ ਬਗੈਰ। ਇੰਨਾ ਹੀ ਦੱਸਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ, ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ, ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ, ਉਹਨਾਂ ਵਰਗਾ ਬੰਦਾ ਬਣਨਾ ਬਹੁਤ ਔਖਾ, ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ, ਕੌਮ ਸੀ। ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਾਂ ਇੰਨੇ ਘਟੀਆ ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ।
ਆਹ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ, ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜੂਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ, ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਨੂੰ ਪਤਾ ਕਰ ਲਓ ਕਿਹਨੇ ਭਰਤੀ ਕੀਤਾ, ਮੈਂ ਹੀ ਕੀਤਾ ਨਾ। ਤੁਸੀਂ ਦੇਖੋ 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ। ਆ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆ ਤੁਹਾਡੀ ਮਾਂ ਪਾਰਟੀ ਹੈ, ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ, ਮਹਾਰਾਸ਼ਟਰ ਸਰਕਾਰ ਬਣਾਉਣ ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ, ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ। ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਸੀ ਇੱਥੇ। ਇਸ ਕਰਕੇ ਜੇ ਪੰਥ ਨੂੰ, ਪੰਜਾਬ ਨੂੰ, ਪੰਜਾਬ ਵਿੱਚ ਤਰੱਕੀ ਕਰਾਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਦੇ ਬਗੈਰ। ਇੰਨਾ ਹੀ ਦੱਸਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ, ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ, ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ, ਉਹਨਾਂ ਵਰਗਾ ਬੰਦਾ ਬਣਨਾ ਬਹੁਤ ਔਖਾ, ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ, ਕੌਮ ਸੀ। ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਾਂ ਇੰਨੇ ਘਟੀਆ ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ, ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ।
ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜੂਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ। ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ, ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਨੂੰ ਪਤਾ ਕਰ ਲਓ ਕਿਹਨੇ ਭਰਤੀ ਕੀਤਾ, ਮੈਂ ਹੀ ਕੀਤਾ ਨਾ। ਤੁਸੀਂ ਦੇਖੋ 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ। ਆ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆ ਤੁਹਾਡੀ ਮਾਂ ਪਾਰਟੀ ਹੈ, ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਬਣਾਉਣ ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ, ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ। ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਸੀ ਇੱਥੇ। ਇਸ ਕਰਕੇ ਜੇ ਪੰਥ ਨੂੰ, ਪੰਜਾਬ ਨੂੰ, ਪੰਜਾਬ ਵਿੱਚ ਤਰੱਕੀ ਕਰਾਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਦੇ ਬਗੈਰ। ਇੰਨਾ ਹੀ ਦੱਸਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ, ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ, ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ। ਉਹਨਾਂ ਵਰਗਾ ਬੰਦਾ ਬਣਨਾ ਬਹੁਤ ਔਖਾ, ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ, ਕੌਮ ਸੀ। ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਾਂ ਇੰਨੇ ਘਟੀਆ ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ, ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜੂਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ। ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਨਾਲ ਕੋਈ ਪੁੱਛਦਾ?
ਆ ਦੇਖੋ, ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ। ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਪਤਾ ਕਰ ਲਓ ਕਿਹਨੇ ਭਰਤੀ ਕੀਤਾ। ਮੈਂ ਹੀ ਕੀਤਾ ਨਾ। ਤੁਸੀਂ ਦੇਖੋ, 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ। ਆ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆ ਤੁਹਾਡੀ ਮਾਂ ਪਾਰਟੀ ਹੈ। ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਬਣਾਉਣ ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ। ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ। ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਸੀ ਇੱਥੇ। ਇਸ ਕਰਕੇ ਜੇ ਪੰਥ ਨੂੰ, ਪੰਜਾਬ ਨੂੰ, ਪੰਜਾਬ ਵਿੱਚ ਤਰੱਕੀ ਕਰਾਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਦੇ ਬਗੈਰ। ਇੰਨਾ ਹੀ ਦੱਸਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ, ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ, ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ। ਉਹਨਾਂ ਵਰਗਾ ਬੰਦਾ ਬਣਨਾ ਬਹੁਤ ਔਖਾ, ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ, ਕੌਮ ਸੀ। ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਾਂ ਇੰਨੇ ਘਟੀਆ, ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਤੇ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ। ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜਾਊਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ, ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ। ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਪਤਾ ਕਰ ਲਓ ਕਿਹਨੇ ਭਰਤੀ ਕੀਤਾ। ਮੈਂ ਹੀ ਕੀਤਾ ਨਾ। ਤੁਸੀਂ ਦੇਖੋ, 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ।
ਆਹ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆਹ ਤੁਹਾਡੀ ਮਾਂ ਪਾਰਟੀ ਹੈ। ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਬਣਾਉਣ ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ। ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ। ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਸੀ ਇੱਥੇ। ਇਸ ਕਰਕੇ ਜੇ ਪੰਥ ਨੂੰ, ਪੰਜਾਬ ਨੂੰ, ਪੰਜਾਬ ਵਿੱਚ ਤਰੱਕੀ ਕਰਾਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਤੋਂ ਬਗੈਰ। ਇੰਨਾ ਹੀ ਦੱਸਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ, ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ, ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ। ਉਹਨਾਂ ਵਰਗਾ ਬੰਦਾ ਬਣਨਾ ਬਹੁਤ ਔਖਾ, ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ, ਕੌਮ ਸੀ। ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਾਂ ਇੰਨੇ ਘਟੀਆ, ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਤੇ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ, ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜੂਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ, ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਪਤਾ ਕਰ ਲਓ ਕਿਹਨੇ ਭਰਤੀ ਕੀਤਾ, ਮੈਂ ਹੀ ਕੀਤਾ ਨਾ। ਤੁਸੀਂ ਦੇਖੋ 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ। ਆ ਫਰਕ ਹੈ ਆਪਣਿਆਂ ਦਾ।
ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆਹ ਤੁਹਾਡੀ ਮਾਂ ਪਾਰਟੀ ਹੈ। ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਬਣਾਉਣ ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ। ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ। ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਸੀ ਇੱਥੇ। ਇਸ ਕਰਕੇ ਜੇ ਪੰਥ ਨੂੰ, ਪੰਜਾਬ ਨੂੰ, ਪੰਜਾਬ ਵਿੱਚ ਤਰੱਕੀ ਕਰਾਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਦੇ ਬਗੈਰ। ਇੰਨਾ ਹੀ ਦੱਸਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ, ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ, ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ। ਉਹਨਾਂ ਵਰਗਾ ਬੰਦਾ ਬਣਨਾ ਬਹੁਤ ਔਖਾ, ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ, ਕੌਮ ਸੀ। ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਾਂ ਇੰਨੇ ਘਟੀਆ, ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ, ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਤੇ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ। ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜਾਊਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ। ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ, ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ। ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਪਤਾ ਕਰ ਲਓ ਕਿਹਨੇ ਭਰਤੀ ਕੀਤਾ ਹੈ। ਮੈਂ ਹੀ ਕੀਤਾ ਨਾ। ਤੁਸੀਂ ਦੇਖੋ, 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ।